ਚੈਨਲ ਦਾ ਆਰਨ ਨਿਊਜ਼ ਵੇਖ ਰਿਹਾ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਮਟਾਲਾ ਤੋਂ ਇਸ ਵੇਲੇ ਦੀ ਵੱਡੀ ਅਤੇ ਮੰਦ ਭਾਗੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਮਿਲੀ ਜਾਣਕਾਰੀ ਦੇ ਮਤਾਬਕ ਗਾਂਧੀ ਨਗਰ ਕੈਂਪ ਬਟਾਲਾ ਦਾ ਰਹਿਣ ਵਾਲਾ ਇੱਕ ਵਿਅਕਤੀ ਜਿਸ ਦਾ ਨਾਂ ਪਰਮਜੀਤ ਸਿੰਘ ਪੰਮਾ ਦੱਸਿਆ ਜਾ ਰਿਹਾ ਹੈ ਉਮਰ 41 ਸਾਲ ਦੱਸੀ ਜਾ ਰਹੀ ਹੈ ਅਤੇ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਪਰਮਜੀਤ ਸਿੰਘ ਪੰਮਾ ਈ ਰਿਕਸ਼ਾ ਚਲਾਉਂਦਾ ਸੀ ਅਤੇ ਲੱਤਾਂ ਤੋਂ ਕਮਜ਼ੋਰ ਸੀ ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਇੱਕ ਵਿਅਕਤੀ ਵੱਲੋਂ 2500 ਰੁਪਇਆ ਕਰਾਇਆ ਕਰਕੇ ਨਾਲ ਲਜਾਇਆ ਗਿਆ ਅਤੇ ਲੋਚਪਨ ਨਹਿਰ ਦੇ ਵਿੱਚ ਤੱਕੜਾ ਦਿੱਤਾ ਗਿਆ ਦੱਸਿਆ ਜਾ ਰਿਹਾ ਹੈ ਕਿ ਅਜੇ ਤੱਕ ਪਰਮਜੀਤ ਸਿੰਘ ਪੰਮਾ ਦੀ ਲਾਸ਼ ਬਰਾਮਦ ਨਹੀਂ ਹੋਈ ਉਧਰ ਹੀ ਉਹਨਾਂ ਦੀ ਪਤਨੀ ਸਰਬਜੀਤ ਕੌਰ ਨੇ ਇਨਸਾਫ ਦੀ ਮੰਗ ਕੀਤੀ ਹੈ ਉਹਨਾਂ ਨੇ ਕਿਹਾ ਕਿ ਮੇਰੇ ਦੋ ਬੱਚੇ ਹਨ ਇੱਕ 10 ਸਾਲ ਦਾ ਬੇਟਾ ਅਤੇ ਇੱਕ 13 ਸਾਲ ਦੀ ਬੇਟੀ ਉੱਥੇ ਹੀ ਜਦੋਂ ਮੁਹੱਲੇ ਦੇ ਐਮਸੀ ਹੀਰਾ ਲਾਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪਰਿਵਾਰ ਆਰਥਿਕ ਤੌਰ ਤੇ ਬੜਾ ਕਮਜ਼ੋਰ ਹੈ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਉਧਰ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਪਰਮਜੀਤ ਸਿੰਘ ਪੰਮਾ ਦੇ ਕਾਤਲ ਨੂੰ ਕੁਝ ਘੰਟਿਆਂ ਅੰਦਰ ਹੀ ਕਾਬੂ ਕੀਤਾ ਗਿਆ ਇਹ ਸਾਰੀ ਜਾਣਕਾਰੀ ਥਾਣਾ ਸੇਖਵਾ ਦੇ ਐਸਐਚਓ ਸਰਦਾਰ ਜਸਜੀਤ ਸਿੰਘ ਨੇ ਦਿੱਤੀ ਉਹਨਾਂ ਦੱਸਿਆ ਕਿ ਜਰਮਨਜੀਤ ਸਿੰਘ ਪੁੱਤਰ ਰਾਜਵੀਰ ਸਿੰਘ ਵਾਸੀ ਪੀਰੋਸ਼ਾ ਨੂੰ ਕਾਬੂ ਕਰਕੇ ਉਸ ਖਿਲਾਫ 302 ਦਾ ਮਾਮਲਾ ਦਰਜ ਕੀਤਾ ਗਿਆ ਹੈ ਕੁਝ ਲਾਈਫ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਿਹਾ ਹਾਂ ਭਾਰਤੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਅਤੇ ਲਾਈਕ ਕਰਨਾ ਨਾ ਭੁੱਲਣਾ ਸਰਚ ਕਰੋ ਦਾ ਆਰੇ ਨਿਊਜ਼ ਅਤੇ ਜੁੜੇ ਰਹੋ ਤਾਂ ਦੀਆਂ ਖਬਰਾਂ ਦੇਖਣ ਲਈ ਛੜ ਨਾਲ ਪੱਤਰਕਾਰ ਨਰਿੰਦਰ ਕੌਰ ਪUREWAL ਅਤੇ MS ਰਾਜਾ ਦੀ ਏਕਾਂਸੀਪੋ ਹਾਂਜੀ ਕੀ ਨਾਮ ਆਪਣਾ ਕਿੱਥੋਂ ਨਾਲ ਆਲੇ ਸਰਵਜੀਤ ਕੌਰ ਸ਼ਾਂਤੀ ਨਗਰ ਕੈਂਪ ਕੀ ਗੱਲ ਹੋਈ ਮੈਂ ਪਹਿਲਾ ਦੋ ਵਜੇ ਸਾਡੇ ਘਰ ਆਏ ਆ ਸਰਦਾਰ ਜੀ ਆਏ ਆ ਤੇ ਅਗਲੇ ਦਿਨ ਨਾ ਕਿ ਉਹ 7 ਵਜੇ ਨਾ ਕੰਮ ਤੇ ਚਲ ਗਿਆ ਆ ਮੈਂ ਤਾਂ ਮੇਰਾ ਘਰ ਵਾਲਾ ਪਰਮਜੀਤ ਕੰਮ ਤੇ ਚਲ ਗਿਆ 7 ਵਜੇ ਆਪਾਂ ਢੀਕਦੇ ਰਹੇ ਸਾਰੀ ਦੁਪਹਿਰ ਆਇਆ ਨਹੀਂ ਸ਼ਾਮੇ ਵੀ ਢੀਕਦੇ ਰਹੇ ਚਲਾ ਜੇ ਕਿਤੇ ਦੂਰ ਗੇੜਾ ਲੈ ਕੇ ਗਿਆ ਆ ਘਰ ਆਇਆ ਨਹੀਂ ਅਗਲੇ ਦਿਨ ਅਸੀਂ ਆ ਫੇਰ ਢੀਕਦੇ ਰਹੇ ਚਲ 10 11 ਵਜੇ ਆ ਜਾਏਗਾ ਫੇਰ ਨਹੀਂ ਆਇਆ ਅਸੀਂ ਫੇਰ ਰਿਪੋਰਟ ਲਖਾਂਗੇ ਚੁੰਗੀ ਤੇ ਨਾ ਕਿਥੇ ਰਿਪੋਰਟ ਲਿਖਾ ਕੇ ਫੇਰ ਵੀ ਆਪਾਂ ਲਵਦੇ ਰਹੇ ਨਾ ਕੀਏ ਤੋਂ ਪਸੜੀਵਾਂ ਲੱਗੇ ਆ ਉਧਰੋਂ ਲਵਦੇ ਲਵਦੇ ਹਨੂ ਨਾ ਪਟ્રોલ ਪੰਪ ਲੱਭਾ ਉੱਥੇ ਸਾਡਾ ਉਹੀ ਸਰਦਾਰ ਭਾਈ ਨਾ ਕੀ ਨਾ ਸਾਡਾ ਏਟੋ ਦੇ ਵਾਲੇ ਦੁਆਲੇ ਘੁੰਮੰਦਿਆ ਸੀ ਏਟੋ ਪਛਾਣ ਲਿਆ ਉਹ ਫਿਰ ਨਾ ਕੀ ਉਹ ਉਹਨਾਂ ਨੂੰ ਕਿਹਾ ਟੈਟੋ ਆ ਜਿਹਦਾ ਸੀ ਏਟੋ ਦੇ ਲਾਗੇ ਪਹੁੰਚੇ ਉੱਥੇ ਸਾਰਾ ਕੁਝ ਬੈਟਰੀਆਂ ਵਗੈਰਾ ਸਾਰਾ ਕੁਝ ਕੱਢ ਲਿਆ ਦਾ ਹੀ ਉਹਨਾਂ ਨੇ ਫਿਰ ਅਸੀਂ ਕੁੱਲ ਸੋਹਲਿਆਂ ਨੂੰ ਫੋਨ ਕੀਤਾ ਕਾਰ ਵਾਲਿਆਂ ਨੂੰ ਕੀਤਾ ਉਹਨਾਂ ਨੇ ਆਏ ਫਿਰ ਅਸੀਂ ਚੁੰਗੀ ਤੇ ਫੇਰ ਗਏ ਸਾਰੇ ਜਣੇ ਫਿਰ ਉਹਨਾਂ ਨੇ ਦੱਸਿਆ ਬਾਪੂ ਨੇ ਤੇ ਮੇਰੇ ਜਵਾਈ ਨੇ ਸਾਰਾ ਕੁਝ ਇਹ ਕੀਤਾ ਆ ਫਿਰ ਉਹ ਜਵਾਈ ਸਾਰੀ ਦਿਹਾੜੀ ਮੰਨਿਆ ਨਹੀਂ ਫਿਰ ਰਾਤ ਮੰਨਿਆ ਜਾ ਕੇ ਤੇ ਮੈਂ ਇਦਾਂ ਦਾ ਨੂੰ ਪੈਸੇ ਦਾ ਲਾਲਚ ਦੇ ਕੇ ਨਾ ਤੇ 250 ਚ ਤੇ ਮੈਂ ਉਹ ਪਿੰਡ ਚ ਲੈ ਗਿਆ ਆ ਨੈਰ ਦੇ ਕੰਡੇ ਜਾ ਕੇ ਤੇ ਉਹਨੇ ਮੈਂ ੱਟਕਾ ਮਾਰਤਾ ਆ ਕਿਦਾਂ ਦੀ ਗੱਲ ਆ ਕਿਦਾਂ ਦੇ ਘਰੋਂ ਫੇਰੇ ਤੁਹਾਨੂੰ ਪਰਸੋਂ ਦੇ ਕੇ ਦੇ ਆ ਸ਼ਨੀਵਾਰ ਦੇ ਦੇ ਤੇ ਕੱਲ ਦੀ ਗੱਲ ਆ ਨਾ ਕੀ ਇਹ ਮਰਾਂ ਜੀ ਸ਼ੀ ਉਹਨਾਂ ਦੀ ਨਹੀਂ ਨਹੀਂ ਸਰ ਚਾਹੁੰਦੇ ਇਨਸਾਫ ਇਨਸਾਫ ਦੋ ਹੁਣ ਮਿੱਕਲੇ ਬੱਚੇ ਆ 13 ਦਾ ਆ ਡਰ ਕੇ ਨਾ ਮਾਰੀ ਨਹੀਂ ਅਸੀਂ ਚੰਗੀ ਨਹੀਂ ਕੀਤੀ ਆਪਣੀ ਮਿਹਨਤ ਕਰਕੇ ਖਾਂ ਦੇ ਦੇ ਕਿੰਨੇ ਬੱਚੇ ਤੁਹਾਡੇ ਦੋ ਬੇਟੇ ਆ ਕਿ ਦੋ ਬੱਚੇ ਆ ਕਿ ਬੇਟੀ ਇੱਕ ਬੇਟਾ ਕਿੰਨੀ ਕਿੰਨੀ ਉਮਰ ਇੱਕ ਦੀ 13 ਸਾਲ ਆ ਇੱਕ 10 ਸਾਲ ਦਾ ਐ ਸਰ ਸਾਹਿਬ ਕੀ ਨਾਮ ਆਪਣਾ ਕਿਹੜੀ ਵਾਰਡ ਹੈ ਸਰ ਮੈਂ ਨਾ ਹੀਰਾ ਲਾਲ ਆ ਮੈਂ ਵਾਰਡ ਨੰਬਰ 6 ਗੰਦੀ ਨਗਰ ਕੈਂਪ ਦਾ ਕੌਂਸਲਰ ਆ ਜੀ ਇਹ ਮੇਰੇ ਆਪਣੇ ਪਰਮਜੀਤ ਪੰਮਾ ਇਹ ਮੁੰਡਾ ਜਿਹੜਾ ਲਤੋਂ ਕਮਜ਼ੋਰੀ ਤੇ ਟੈਂਪੋ ਵੀ ਰਸਕਾ ਚਲਾਉਣ ਦਾ ਕੰਮ ਕਰਦਾ ਸੀ ਇਹਨਾਂ ਦਾ ਮੈਨੂੰ ਪਰਸੋਂ ਦੇ ਭਰਾ ਜਿਹੜਾ ਅਜੀਤ ਪਾਲ ਉਹਨਾਂ ਨਾਲ ਕੱਲ ਮੇਰੇ ਨਾਲ ਗੱਲ ਕੀਤੀ ਆ ਤੇ ਮੇਰਾ ਭਰਾ ਜਿਹੜਾ ਇਹ ਕੱਲ ਦਾ ਪਰਸੋਂ ਦਾ 15 ਤਰੀਕ ਦਾ ਗਿਆ ਹੋਇਆ ਵਾ ਆਟੋ ਲੈ ਕੇ ਤੇ ਘਰ ਵਾਪਸ ਨਹੀਂ ਆਇਆ ਗੜਾ ਸੀ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਚੌਂਕੀ ਚ ਤਲਾਹ ਕਰ ਦਿਓ ਕਬੋਂ ਸ਼ਬਦੀ ਦੀ ਰਿਪੋਰਟ ਕਬੀ ਸਾਡਾ ਬੰਦਾ ਘਰ ਨਹੀਂ ਵਾਪਸ ਆਇਆ ਉਹ ਚੌਂਕੀ ਜਾ ਕੇ ਉਹਨਾਂ ਲਿਖਾਇਆ ਤੇ ਸਾਡਾ ਜੀ ਮੇਰਾ ਭਰਾ ਪਰਸੋ 15 ਤਰੀਕ ਦਾ ਘਰ ਗਿਆ ਹੈਗਾ ਸੋ ਉਹ ਘਰ ਵਾਪਸ ਨਹੀਂ ਆਇਆ ਹੈਗਾ ਉਥੇ ਰਿਪੋਰਟ ਲਿਖਾ ਕੇ ਐਪਲੀਕੇਸ਼ਨ ਲਿਖਾ ਕੇ ਇਹਨਾਂ ਨਾਲ ਬਾਅਦ ਚ ਦੇਖਭਾਲ ਕਰਨ ਦਾ ਫੇਰ ਨਾਲ ਸਾਡੇ ਪੁੱਤਰ ਪੁੱਛ ਗੈਸ ਕਰਨ ਵਾਸਤੇ ਕੀ ਹੋਇਆ ਇਹਨਾਂ ਨੂੰ ਧੁੱਪ ਸਾਰੀ ਪਟ્રોલ ਪੰਪ ਤੇ ਆਪਣਾ ਜਿਹੜਾ ਹੀ ਰਸਕਾਉ ਉਹ ਦੇਖ ਲਾ ਦੇਖ ਲਿਆ ਵਾ ਉਹਦੇ ਲਾਗੇ ਕੋਈ ਬਜ਼ੁਰਗ ਹੀ ਜਿਹੜਾ ਇਹਨਾਂ ਦੇ ਘਰ ਪਹਿਲਾਂ ਵੀ ਆ ਚੁੱਕਿਆ ਸੀ ਉਹ ਇਹਨਾਂ ਨੇ ਉਹ ਬਜ਼ੁਰਗ ਨੂੰ ਪਛਾਣ ਲਿਆ ਸੀ ਉਹ ਬਜ਼ੁਰਗ ਨੂੰ ਉਹਨਾਂ ਨੇ ਉੱਥੇ ਕਾਬੂ ਕਰ ਲਿਆ ਨਾਲ ਹੀ ਉਹ ਇਹ ਰਸਕਾ ਫੜ ਲਿਆ ਆਪਣਾ ਕਿ ਇਹ ਇਹ ਰਸਕਾ ਤਾਂ ਸਾਡਾ ਹੈਗਾ ਉਹਨਾਂ ਮੈਨੂੰ ਉਹਨਾਂ ਨੇ 3-4 ਜਣਾਂ ਨੂੰ ਫੋਨ ਕੀਤਾ ਕਿ ਭਾਜੀ ਇਹ ਬੰਦਾ ਫੜਿਆ ਹੈ ਨਾਲ ਹੜਾ ਇਹ ਰਸਕਾ ਵੀ ਇੱਥੇ ਮਿਲ ਗਿਆ ਚੌਕੀ ਇੰਚਾਰਜ ਸੁਖਰਾ ਸਿੰਘ ਜਿਹੜਾ ਇਹਨਾਂ ਸਮਝ ਚੌਕੀ ਲਈ ਉਹ ਉਹਨਾਂ ਨਾਲ ਗਿਆ ਆਪਣੇ ਪੁਲਿਸ ਪਾਰਟੀ ਨਾਲ ਉਹਨਾਂ ਆਪਣਾ ਬੰਦਾ ਫੜ ਕੇ ਤਬ ਚੌਕੀ ਲਾ ਕੇ ਬਿਠਾ ਲਿਆ ਉਨੇ ਦੱਸਿਆ ਕਿ ਇਹ ਮੇਰਾ ਇ 地址 ਕਾਨੀਆਂ ਦਾ ਇਹ ਮੇਰਾ ਪਹਿਲਾ ਮੇਰਾ ਇ 地址 ਕੈਮਰਾ ਪਹਿਲਾਂ ਚੋਰੀ ਹੋ ਚੁੱਕਿਆ ਤੇ ਇਹ ਮੇਰੇ ਜਵਾਈ ਦਾ ਕੰਮ ਹੈ ਕਿਉਂਕਿ ਜਵਾਈ ਮੇਰੇ ਨਾਲ ਮੇਰਾ ਪਹਿਲਾ ਵੀ ਇਸ ਕਾ ਵਿੱਚ ਹੈ ਤੇ ਉਹ ਉਹਨਾਂ ਚੈਂਬਰ ਚੌਂਕੀ ਚ ਪਹਿਲਾਂ ਦੀ ਗੱਲਬਾਤ ਉਹਨਾਂ ਦੀ ਹੋਈ ਸੀ ਤੇ ਉਹਨਾਂ ਨਾਲ ਬਾਅਦ ਚ ਉਹਨੂੰ ਜਰਮਨਜੀਤ ਜਰਾਰਾ ਜਵਾਈ ਹੀ ਪੁਲਿਸ ਨੇ ਉਹਨੂੰ ਬੁਲਾਇਆ ਉਹਦੇ ਨੂੰ ਜਾ ਕੇ ਫੜ ਕੇ ਲਿਆਂਦਾ ਘਰੋਂ ਤੇ ਉਹਨਾਂ ਜਾ ਕੇ ਜਦੋਂ ਪੁੱਛ ਗਿਆ ਸਣਾ ਪੁਲਿਸ ਨੇ ਆਪਣੀ ਤਾਰਨਾ ਨਾਲ ਪੁੱਛਿਆ ਤੇ ਫਿਰ ਉਹਨਾਂ ਦੱਸਿਆ ਕਿ ਮੈਂ ਜਦਾਂ 250 ਰੁਪਏ ਵਿੱਚ ਆਪਣਾ ਇਹਨੂੰ ਕਰਾ ਕੇ ਖੜਿਆ ਸੀ ਕਿਉਂਕਿ ਆ ਆਂਦਾ ਡੈਲੀ ਕੈਂਪ ਦੇ ਵਿੱਚ ਹੀ ਉਹਨੂੰ ਜਾ ਵਸਾ ਲਈ ਉਹਨੇ ਪਹਿਲਾਂ ਕਿਧਰ ਲਾਈ ਦੀ ਸੀ ਤਰਾ ਵਸਾar ਲਾਈ ਦੀ ਸੀ ਕਿ ਹਰ ਲਤੂ ਕਮਜ਼ੋਰ ਹੈ ਤੇ ਮੈਂ ਰਾ ਇਹ ਰਸਕਾ ਖੋੜਾ ਮੈਂ ਉਹਨੇ ਬਸ ਸਟੈਂਡ ਜਾ ਕੇ ਤੇ ਉਹਨੂੰ ਇਹ ਰਸਕਾ ਕਰਾ ਕੇ 250 ਰੁਪਏ ਚ ਉਹਨੂੰ ਲਓ ਉਹ ਲੈ ਗਿਆ ਕਿ ਮੈਂ ਲੋਹ ਚਾਪ ਜਰਾਂ ਨਾਲੋਂ ਲੈਣਾ ਵਾ ਸਮਾਨ ਲੈਣਾ ਕੋਈ ਉਹਰੇ ਨਾਲ ਚੱਲ ਗਿਆ ਤਾਂ ਲੋਹ ਚਾਪ ਵਾਲੇ ਨੈਰ ਤੇ ਜਾ ਕੇ ਤੇ ਉਹਨੇ ਇਹ ਰਸਕਾ ਖੋ ਕੇ ਉਹਨੂੰ ਨੈਰ ਤੇ ਧੱਕਾ ਦਿੱਤਾ ਆਹੇ ਬਾਗਾ ਥਾਂ ਗੁਰਦੁਆਰੇ ਸੇਖਵਾ ਥਾਣੇ ਚੋਨਾ ਦਾ ਨਾਮ ਦੇ ਪਰਚਾ ਦਰਜ ਕਰਾਇਆ ਆਹੀਂ ਅਗੋ ਪ੍ਰਸ਼ਾਸਨ ਅਗੇ ਇਹ ਬੇਨਤੀ ਕਰਾਂਗੇ ਕਿ ਬਦਰ ਮਾਤਰ ਗਰੀਬ ਨਾ ਇਹਨਾਂ ਦੀ ਵਸਤਵਵਾਦ ਜਿਹੜੀ ਮਤ ਹੋ ਸਕਦੀ ਹੈ ਨਕਰ ਇਹਨਾਂ ਨੂੰ ਸਹਾਇਕ ਬੰਦਾ ਕਾਬੰਦੀ ਲਾਸ ਬਰਾਮ ਦੇ ਕੀਤੀ ਜਾਵੇ ਹਜੇ ਤੱਕ ਲਾਸ ਨਹੀਂ ਮਿਲੀ ਜੀ ਮੁੰਡੇ ਵੀ ਸਾਡੇ ਸ਼ਹਿਰ ਦੇ ਗਏ ਹੋਏ ਨਾ